ਹੈਲੋ ਜੀ, ਹਾਂਜੀ, ਸਤਿ ਸ੍ਰੀ ਅਕਾਲ ਜੀ। Meri Soch ਚੈਨਲ ਉੱਤੇ ਤੁਹਾਡਾ ਸਾਰਿਆਂ ਦਾ ਸਵਾਗਤ ਆ। ਉਮੀਦ ਕਰਦੇ ਹਾਂ ਕਿ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਦੇਖੋ ਜੀ, ਜ਼ਿੰਦਗੀ ਸਾਡੀ ਜ਼ਿੰਦਗੀ ਦੇ ਉੱਤੇ ਆਪਾਂ ਗੱਲ ਕਰਦੇ ਹਾਂ, ਕਿਉਂਕਿ ਅੱਜ ਦੇ ਟਾਈਮ ਦੇ ਵਿੱਚ ਹਰ ਕੋਈ ਇਨਸਾਨ ਆ ਨਾ ਜਿਹੜਾ ਬਹੁਤ ਦੁਖੀ ਹੋਇਆ ਪਿਆ, ਆਪਣੇ ਆਪ ਤੋਂ ਹੀ ਦੁਖੀ ਹੋਇਆ ਪਿਆ ਬਹੁਤ ਜ਼ਿਆਦਾ। ਜਿੱਦਾਂ ਹਰ ਕੋਈ ਇਨਸਾਨ ਨੂੰ ਲੱਗਦਾ ਕਿ ਵੀ ਮੈਂ ਹੀ ਦੁਖੀ ਹਾਂ, ਦੁਨੀਆ ਸਾਰੀ ਸੁਖੀ ਆ, ਪਰ ਨਹੀਂ, ਮੇਰੇ ਮੁਤਾਬਿਕ ਤਾਂ ਹਰ ਇੱਕ ਇਨਸਾਨ ਅੱਜ ਦੇ ਟਾਈਮ ਦੇ ਵਿੱਚ ਦੁਖੀ ਆ। ਦੁਖੀ ਕਿਉਂ ਆ? ਸਿਰਫ ਆਪਣੀ ਵਜ੍ਹਾ ਦੇ ਨਾਲ, ਕਿਸੇ ਹੋਰ ਦੀ ਵਜ੍ਹਾ ਦੇ ਨਾਲ ਦੁਖੀ ਨਹੀਂ ਹੈਗਾ, ਸਿਰਫ ਆਪਣੀ ਖੁਦ ਦੀ ਵਜ੍ਹਾ ਨਾਲ ਦੁਖੀ ਆ ਇਨਸਾਨ। ਜਿੱਦਾਂ ਨਾ ਕਹਿੰਦੇ ਆ, ਪੁਰਾਣੇ ਜ਼ਮਾਨੇ 'ਚ ਲੋਕੀ ਸੁਖੀ ਕਿਉਂ ਰਹਿੰਦੇ ਸੀ, ਪੁਰਾਣੇ ਜ਼ਮਾਨੇ ਦੇ ਵਿੱਚ ਲੋਕੀ ਸੁੱਖ ਕਿਉਂ ਭੋਗਦੇ ਸੀਗੇ? ਕਿਉਂਕਿ ਉਹ ਦੂਜਿਆਂ ਵੱਲ ਦੇਖ ਕੇ ਆਪਣੀ ਜ਼ਿੰਦਗੀ ਨੂੰ ਖਰਾਬ ਨਹੀਂ ਸੀ ਕਰਦੇ, ਉਹ ਆਪਣੇ ਆਪ ਵਿੱਚ ਖੁਸ਼ ਰਹਿੰਦੇ ਸੀ, ਆਪਣੀ ਜ਼ਿੰਦਗੀ ਤੋਂ, ਆਪਣੀ ਹੋਂਦ ਤੋਂ ਖੁਸ਼ ਰਹਿੰਦੇ ਸੀ। ਸਾਰਿਆਂ ਨਾਲੋਂ ਵੱਡਾ ਜਿਹੜਾ ਸੁੱਖ ਆ ਉਹ ਸਾਡਾ ਆਪਣੀ ਹੋਂਦ ਆ, ਹੈ ਨਾ। ਅਤੇ ਇੱਕ ਗੱਲ ਮੈਂ ਹੋਰ ਤੁਹਾਨੂੰ ਦੱਸਦੀ ਹਾਂ, ਹੈ ਨਾ, ਮੈਂ ਦੇਖੀ ਆ, ਮੇਰੀ ਨਾ ਇੱਕ ਦੋਸਤ ਸੀਗੀ, ਮੇਰੀ ਫਰੈਂਡ ਸੀਗੀ, ਅਤੇ ਕਾਫੀ ਟਾਈਮ ਉਹ ਮੇਰੇ ਨਾਲ ਵੀ ਰਹੀ ਆ, ਅਤੇ ਉਹ ਨਾ ਸੀਗੀ ਤਾਂ ਮੇਰੇ ਤੋਂ ਥੋੜ੍ਹਾ ਜਿਹਾ ਛੋਟੀ ਸੀ ਉਮਰ ਦੇ ਵਿੱਚ, ਪਰ ਉਹ ਹਮੇਸ਼ਾ ਹੀ ਨਾ ਵੀ ਮੇਰੇ ਨਾਲ ਉਹਨੇ ਹਰੇਕ ਕੋਈ ਗੱਲ ਸ਼ੇਅਰ ਕਰਨੀ ਆਪਣੀ, ਹਰ ਕੋਈ ਗੱਲ ਉਹਨੇ ਮੇਰੇ ਨਾਲ ਸ਼ੇਅਰ ਕਰਨੀ ਬਈ ਮਤਲਬ ਕਿ ਕੋਈ ਉਹਦੇ ਹਸਬੈਂਡ ਨਾਲ ਕੋਈ ਪ੍ਰੋਬਲਮ ਹੋਣੀ ਜਾਂ ਉਹਦੇ ਮਨ 'ਚ ਕੋਈ ਇੱਦਾਂ ਦੇ ਗਲਤ ਵਿਚਾਰ ਆਉਣੇ ਜਾਂ ਕੋਈ ਘਰ ਪਰਿਵਾਰ ਦੇ ਵਿੱਚ ਕੋਈ ਵੀ ਦੁੱਖ ਹੋਣਾ, ਤਾਂ ਉਹਨੇ ਹਰੇਕ ਕੋਈ ਮੇਰੇ ਨਾਲ ਸਾਂਝਾ ਕਰਨਾ ਅਤੇ ਮੈਂ ਉਹਨੂੰ ਹਰੇਕ ਗੱਲ 'ਤੇ ਨਾ ਐਗਜ਼ਾਮਪਲਸ ਦੇ ਕੇ ਕੋਈ ਨਾ ਕੋਈ ਤਾਂ ਉਹਨੂੰ ਸਮਝਾਉਣਾ। ਉਹ ਜਦੋਂ ਮੈਂ ਉਹਦੇ ਨਾਲ ਗੱਲਾਂ ਕਰਦੀ ਹੁੰਦੀ ਸੀਗੀ, ਹੈ ਨਾ, ਉਹ ਬਹੁਤ ਸੈਟਿਸਫਾਈਡ ਹੁੰਦੀ ਹੁੰਦੀ ਸੀਗੀ। ਹੁੰਦਾ ਨਾ ਕਈ ਵਾਰੀ ਆਪਾਂ ਕਿਸੇ ਇਨਸਾਨ ਦੇ ਕੋਲੇ ਜਦੋਂ ਕੋਈ ਗੱਲ ਕਰਦੇ ਹਾਂ ਤਾਂ ਆਪਾਂ ਨੂੰ ਥੋੜ੍ਹੀ ਸੈਟਿਸਫੈਕਸ਼ਨ ਜਿਹੀ ਮਿਲਦੀ ਆ ਵੀ ਹਾਂ, ਇਹ ਇਨਸਾਨ ਵੀ ਮੈਨੂੰ ਕਾਫੀ ਹੱਦ ਤੱਕ ਇਹਨਾਂ ਚੀਜ਼ਾਂ ਦੇ ਹੱਲ ਦੱਸ ਸਕਦਾ। ਅਤੇ ਇਸ ਤਰ੍ਹਾਂ ਨਾ ਮੈਂ ਉਹਨੂੰ ਕਾਫੀ ਮੋਟੀਵੇਟ ਕਰਕੇ ਉਹਨੂੰ ਭੇਜਣਾ ਆਪਣੇ ਕੋਲ, ਉਹਨੇ ਬੜੀ ਖੁਸ਼ ਹੋਣਾ। ਜਿੱਦਾਂ ਕਾਫੀ ਇੱਦਾਂ ਦੀਆਂ ਗੱਲਾਂ ਦੇ ਨਾਲ ਉਹ, ਮੈਂ ਤੁਹਾਨੂੰ ਸਹੀ ਗੱਲ ਦੱਸਾਂ, ਉਸ ਟਾਈਮ 'ਤੇ ਨਾ ਉਹ ਇੱਕ ਦੁੱਧ ਦੀ ਬੂੰਦ ਤੋਂ ਵੀ ਤਰਸਦੇ ਸੀਗੇ ਜਿਸ ਟਾਈਮ ਉਹ ਮੇਰੇ ਕੋਲ ਆਈ ਸੀਗੀ। ਇੰਨੇ ਜ਼ਿਆਦਾ ਦੁਖੀ ਸੀ। ਚੰਗੀ ਬਹੁਤ ਸੀਗੀ, ਬਹੁਤ ਚੰਗੀ ਸੀ ਉਹ ਕੁੜੀ, ਪਰ ਕੀ ਸੀਗਾ ਅਤੇ ਉਹਨੂੰ ਮੋਟੀਵੇਸ਼ਨ ਦੀ ਘਾਟ ਸੀਗੀ। ਉਹ ਹਰ ਵਕਤ ਮਤਲਬ ਦੁੱਖ ਦੀਆਂ ਗੱਲਾਂ ਕਰੀ ਜਾਣੀਆਂ, ਹਰ ਵਕਤ ਦਿਮਾਗ 'ਚ ਉਹੀ ਚੀਜ਼ਾਂ ਘਰ ਦੀਆਂ, ਹੈ ਨਾ, ਉਹੀ ਘੁੰਮੀ ਜਾਂਦੀਆਂ ਸੀ। ਉਹਦੇ ਨਾਲ ਉਹ ਹੋਰ ਵੀ ਜ਼ਿਆਦਾ ਦੁਖੀ ਹੋਈ ਪਈ ਸੀਗੀ। ਮੈਂ ਉਹਨੂੰ ਇੱਕੋ ਹੀ ਇੱਕ ਚੀਜ਼ ਦੱਸੀ ਬਈ ਹੈ ਨਾ, ਤੂੰ ਮਤਲਬ ਕਿ ਵੀ ਗੁਰੂ ਮਹਾਰਾਜ ਜੀ ਦੇ ਲੜ ਲੱਗ, ਹੈ ਨਾ, ਤੂੰ ਇੱਦਾਂ ਕਰ, ਤੂੰ ਆਪਣਾ ਜਿਹੜੇ ਵੀ ਧਰਮ ਨੂੰ ਤੁਸੀਂ ਮੰਨਦੇ ਹੋ, ਜੋ ਵੀ ਤੁਸੀਂ ਮੰਨਦੇ ਹੋ, ਮਾਤਾ ਨੂੰ ਬਹੁਤ ਮੰਨਦੀ ਸੀਗੀ। ਅਤੇ ਮੈਂ ਕਿਹਾ ਵੀ ਤੁਸੀਂ ਜਿਹਨੂੰ ਵੀ ਤੁਸੀਂ ਮੰਨਦੇ ਹੋ, ਪੂਰੀ ਸ਼ਰਧਾ ਨਾਲ, ਸੱਚੀ ਸ਼ਰਧਾ ਨਾਲ ਵਿਸ਼ਵਾਸ ਰੱਖ ਕੇ ਉਹਨਾਂ ਨੂੰ ਮੰਨੋ, ਹੈ ਨਾ। ਅਤੇ ਉਹ ਬਹੁਤ ਖੁਸ਼ ਹੋਈ। ਉਹ ਕਹਿੰਦੀ ਕਿ ਦੀਦੀ, ਤੁਸੀਂ ਮੈਨੂੰ ਜਿਹੜੀ ਗੱਲ ਦੱਸੀ ਆ ਨਾ, ਵੀ ਇਹ ਮੈਨੂੰ ਕਿਸੇ ਨੇ ਅੱਜ ਤੱਕ ਨਹੀਂ ਕਿਹਾ ਹੈਗਾ, ਅਤੇ ਇਸ ਤਰ੍ਹਾਂ ਜੀ ਉਹ ਗੁਰੂ ਦੇ ਲੜ, ਮਾਤਾ ਦੇ ਲੜ ਲੱਗ ਗਈ, ਜਿੱਦਾਂ ਆਪਣੇ ਵਰਤ, ਪਾਠ, ਪੂਜਾ ਸਾਰਾ ਕੁਛ ਕਰਨ ਲੱਗ ਗਈ। ਉਹਨੇ ਨਾ ਇੱਕ ਮਤਲਬ ਦਿਲ 'ਚ ਧਾਰਨਾ ਬਣਾ ਲਈ, ਜੋ ਵੀ ਮੇਰਾ ਹੋਊਗਾ ਪਰਮਾਤਮਾ ਨੇ ਮੇਰਾ ਚੰਗਾ ਹੀ ਕਰਨਾ, ਮੇਰਾ ਚੰਗਾ ਹੀ ਕਰਨਾ। ਇੱਦਾਂ ਕਰਦੇ ਕਰਦੇ ਦੇਖੋ ਜੀ ਉਹਦੇ ਹਸਬੈਂਡ ਵੀ ਬਾਹਰ ਚਲੇ ਗਏ, ਹੈ ਨਾ। ਅਤੇ ਉਸ ਤੋਂ ਬਾਅਦ ਸਾਲ 2 ਸਾਲ ਲੰਘ ਗਏ, ਹੈ ਨਾ। ਚਲੋ ਉਹਨਾਂ ਦਾ ਘਰ ਵੀ ਛੋਟਾ ਜਿਹਾ ਘਰ ਬਣ ਗਿਆ ਜਿੱਦਾਂ, ਹੈ ਨਾ, ਅਤੇ ਘਰ ਵੀ ਬਣ ਗਿਆ, ਪਹਿਲਾਂ ਕਿਰਾਏ 'ਤੇ ਰਹਿੰਦੇ ਹੁੰਦੇ ਸੀਗੇ। ਅਤੇ ਇਸ ਤਰ੍ਹਾਂ ਦੋ ਕੁ ਸਾਲਾਂ ਬਾਅਦ ਨਾ ਫਿਰ ਉਹਨੂੰ ਮਤਲਬ ਕਿ ਨਾ ਜਿੱਦਾਂ ਦਿਮਾਗ ਦੇ ਵਿੱਚ ਆਉਣ ਲੱਗ ਗਿਆ ਵੀ ਪਤਾ ਨਹੀਂ ਮੇਰੇ ਹਸਬੈਂਡ ਨੇ ਉੱਧਰ ਵਿਆਹ ਕਰਾ ਲੈਣਾ, ਕਿਉਂਕਿ ਯੰਗ ਸੀਗੀ, ਦੋ ਬੱਚੇ ਸੀ ਉਹਦੇ, ਮੁੰਡੇ ਸੀ ਛੋਟੇ ਛੋਟੇ। ਪਰ ਉਹਨੂੰ ਐਂ ਸੀਗਾ ਵੀ ਮੈਂ ਹੈ ਨਾ ਵੀ ਪਤਾ ਨਹੀਂ ਇੱਦਾਂ ਹੀ ਰਹਿ ਜਾਣਾ, ਵੀ ਬਾਹਰ ਜਾ ਕੇ ਉਹਨੇ ਮੈਨੂੰ ਆਉਣਾ ਨਹੀਂ ਵਾਪਸ, ਉਹਨੇ ਵਿਆਹ ਕਰਾ ਲੈਣਾ, ਇੱਦਾਂ ਕਰ ਲੈਣਾ। ਅਤੇ ਉਹਨੇ ਇੱਦਾਂ ਦੀਆਂ ਗੱਲਾਂ ਵੀ ਮੇਰੇ ਨਾਲ ਸਾਂਝੀਆਂ ਕਰਨੀਆਂ। ਮੈਂ ਉਹਨੂੰ ਬਹੁਤ ਮੋਟੀਵੇਟ ਕਰਨਾ, ਮੈਂ ਕਹਿਣਾ ਵੀ ਜੇ ਤੈਨੂੰ ਉਹ ਛੱਡ ਕੇ ਗਿਆ, ਉਹਨੂੰ ਵੀ ਤੇਰੇ 'ਤੇ ਵਿਸ਼ਵਾਸ ਆ, ਤਾਂ ਤੂੰ ਵੀ ਉਹਦੇ 'ਤੇ ਵਿਸ਼ਵਾਸ ਰੱਖ ਪੂਰਾ, ਉਹ ਵੀ ਇੱਕ ਨਾ ਇੱਕ ਦਿਨ ਤੈਨੂੰ ਉੱਥੇ ਸੱਦੂਗਾ ਜ਼ਰੂਰ। ਇਸ ਤਰ੍ਹਾਂ ਕਰਦੇ ਕਰਦੇ ਜੀ 4 ਸਾਲ ਲੰਘ ਗਏ, ਹੈ ਨਾ। ਅਤੇ ਉਹ ਮੈਨੂੰ ਹੈ ਨਾ ਕਹਿੰਦੀ, ਦੀਦੀ ਤੁਸੀਂ ਮੈਨੂੰ ਹਮੇਸ਼ਾ ਹੀ ਵੀ ਤੁਹਾਡੇ ਕਰਕੇ ਵੀ ਅੱਜ ਮੈਂ ਹੈ ਨਾ ਵੀ ਇੰਨੀ ਵੀ ਵਧੀਆ ਤਰੀਕੇ ਨਾਲ ਰਹਿ ਰਹੀ ਹਾਂ, ਵੀ ਨਹੀਂ ਤਾਂ ਹੈ ਨਾ ਵੀ ਮੈਂ ਜੇ ਲੋਕਾਂ ਦੀਆਂ ਗੱਲਾਂ ਸੁਣਦੀ ਤਾਂ ਮੈਂ ਖਤਮ ਹੋ ਜਾਂਦੀ, ਪਤਾ ਨਹੀਂ, ਹੈ ਨਾ। ਅਤੇ ਇਸ ਤਰ੍ਹਾਂ ਕਰਦੇ ਕਰਦੇ ਜੀ ਉਹਦੇ ਹਸਬੈਂਡ ਨੇ ਉਹਦਾ ਅਪਲਾਈ ਕਰ ਦਿੱਤਾ। ਪਰ ਇੱਕ ਚੀਜ਼ ਸੀਗੀ ਕਿ ਉਹਨੇ ਮੇਰੇ ਕਹਿਣ 'ਤੇ ਵੀ ਗੁਰੂ ਦਾ ਲੜ ਨਹੀਂ ਛੱਡਿਆ ਆਪਣੇ, ਹੈ ਨਾ। ਤਾਂ ਮਨ ਉਵੇਂ ਮਾਨਤਾ ਕਰਦੀ ਰਹੀ, ਉਵੇਂ ਹੀ ਆਪਣਾ ਜਿੱਦਾਂ ਹੈ ਨਾ ਸਾਰਾ ਪਾਠ ਪੂਜਾ ਸਾਰਾ ਕੁਛ ਕਰਦੀ ਰਹੀ। ਅਤੇ ਇਸ ਤਰ੍ਹਾਂ ਕਰਦੇ ਕਰਦੇ ਉਹਦੇ ਹਸਬੈਂਡ ਨੇ ਉਹਦਾ ਅਪਲਾਈ ਕਰਤਾ, ਉਹ ਬਾਹਰ ਚਲੇ ਗਈ, ਹੈ ਨਾ। ਅਤੇ ਬਾਹਰ ਚਲੇ ਗਈ, ਕੈਨੇਡਾ ਚਲੇ ਗਈ, ਅਤੇ ਮੈਂ ਇੱਧਰ ਆ ਗਈ ਸੀਗੀ ਉਸ ਟਾਈਮ 'ਤੇ। ਇਸ ਤਰ੍ਹਾਂ ਜੀ ਸਾਡਾ ਕਾਫੀ ਟਾਈਮ ਤੱਕ ਲਿੰਕ ਨਹੀਂ ਹੋਇਆ। ਉਹਨੇ ਥੋੜ੍ਹਾ ਪਹਿਲਾਂ ਮੈਨੂੰ ਫੋਨ ਕਰਦੀ ਰਹੀ, ਉਸ ਤੋਂ ਬਾਅਦ ਸਾਡਾ ਜ਼ਿਆਦਾ ਮਤਲਬ ਲਿੰਕ ਨਹੀਂ ਬਣਿਆ ਹੈਗਾ। ਫੋਨ ਨੰਬਰ ਸੀਗੇ ਇੱਕ ਦੂਜੇ ਕੋਲੇ ਅਤੇ ਪਰ ਟਾਈਮ ਨਹੀਂ ਸੀ ਹੁੰਦਾ। ਅਤੇ ਇਸ ਤਰ੍ਹਾਂ ਕਰਦੇ ਕਰਦੇ ਨਾ ਫਿਰ ਮੈਨੂੰ ਲੱਗਦਾ 2 ਕੁ ਸਾਲਾਂ ਬਾਅਦ ਫਿਰ ਅਸੀਂ ਜਦੋਂ ਗੱਲਾਂ ਬਾਤਾਂ ਕਰਨ ਲੱਗੇ, ਇੱਦਾਂ ਉਹਦਾ ਫੋਨ ਆਉਣਾ ਅਤੇ ਉਹਨੇ ਨਾ ਮੇਰੇ ਕੋਲ ਰੋਈ ਜਾਣਾ। ਮੈਂ ਸਗੋਂ ਨਾ ਉਹਨੂੰ ਗੁੱਸੇ ਹੋਈ ਕਿ ਤੂੰ ਹਮੇਸ਼ਾ ਹੀ ਹੈ ਨਾ ਵੀ ਜਦੋਂ ਪਹਿਲਾਂ ਸੀਗਾ ਤੇਰੇ ਕੋਲ ਇੱਦਾਂ ਦੇ ਹਾਲਾਤ ਸੀਗੇ ਤਾਂ ਤੁਸੀਂ ਉਹਨਾਂ ਵਿੱਚੋਂ ਪਰਮਾਤਮਾ ਨੇ ਤੁਹਾਨੂੰ ਕੱਢਿਆ, ਸਾਰਾ ਕੁਛ ਤੇਰਾ ਠੀਕ ਹੋ ਗਿਆ, ਵੀ ਹੁਣ ਤੂੰ ਕਿਉਂ ਰੋਈ ਜਾਂਦੀ ਆ? ਮੈਂ ਸਗੋਂ ਉਹਨੂੰ ਕਹਿਣਾ ਤੇਰੀ ਤਾਂ ਆਦਤ ਹੀ ਬਣੀ ਹੋਈ ਆ ਬਸ, ਤੂੰ ਹਰੇਕ ਚੀਜ਼ ਨੂੰ ਨੈਗੇਟਿਵ ਹੀ ਲੈਣਾ, ਤੈਨੂੰ ਤਾਂ ਇੱਕ ਬੰਦਾ ਮੋਟੀਵੇਸ਼ਨ ਲਈ ਚਾਹੀਦਾ, ਹੈ ਨਾ। ਅਤੇ ਉਹ ਕਹਿੰਦੇ ਹੁੰਦੇ ਆ ਨਾ, ਵਾਰੇ ਸ਼ਾਹ ਨਾ ਆਦਤਾਂ ਜਾਂਦੀਆਂ ਨੇ, ਭਾਵੇਂ ਕੱਟੀਏ ਪੂਰੀਆਂ ਪੂਰੀਆਂ ਜੀ। ਉਹ ਚੀਜ਼ ਉਹਦੇ 'ਤੇ ਪੂਰੀ ਢੁੱਕਦੀ ਸੀਗੀ। ਉਹਨੂੰ ਮੈਂ ਵਾਪਸ ਮੋੜ ਕੇ ਫਿਰ ਉਸੇ ਚੀਜ਼ 'ਤੇ ਲੈ ਕੇ ਆਉਣਾ, ਉਹਨੇ ਫਿਰ ਉੱਥੇ ਹੀ ਪਹੁੰਚ ਜਾਣਾ, ਹੈ ਨਾ। ਮੇਰੇ ਨਾਲ ਤਾਂ ਆਹ ਹੋ ਜਾਣਾ, ਮੈਨੂੰ ਪਤਾ ਨਹੀਂ ਮੇਰੀ ਜ਼ਿੰਦਗੀ ਖਰਾਬ ਹੋ ਗਈ, ਮੇਰਾ ਇੱਦਾਂ ਹੋ ਗਿਆ। ਮਤਲਬ ਕੈਨੇਡਾ ਜਾ ਕੇ ਵੀ ਉਹ ਸੁਖੀ ਨਹੀਂ ਸੀ, ਉਹਦੇ ਬੱਚੇ ਵੀ ਉੱਧਰਲੇ ਸਿਟੀਜ਼ਨ ਹੋ ਗਏ ਸੀਗੇ। ਸਾਰਾ ਕੁਛ ਪਰਮਾਤਮਾ ਨੇ ਦਿੱਤਾ ਸੀ। ਦੇਖੋ ਜੀ ਹੁਣ ਆਪਾਂ ਕਿਤੇ ਗਏ ਹਾਂ, ਹੈ ਨਾ, ਹੁਣ ਜਦ ਤੱਕ ਤੁਸੀਂ ਆਪਣੇ ਮਨ ਨੂੰ ਮਾਰ ਕੇ ਆਪਣੀ ਮੰਜ਼ਿਲ ਤੱਕ ਪਹੁੰਚਣਾ ਤਾਂ ਮਨ ਨੂੰ ਤਾਂ ਮਾਰਨਾ ਹੀ ਪੈਣਾ, ਹੈ ਨਾ। ਅਤੇ ਪਤਾ ਨਹੀਂ ਉਹਦੀ ਜ਼ਿੰਦਗੀ ਦੇ ਵਿੱਚ ਕੀ ਮਹਾਰਾਜ ਨੇ ਲਿਖਿਆ ਸੀ, ਕਿਵੇਂ ਸੀ ਕੁਛ। ਉਹਨੇ ਆਪਣੇ ਆਪ ਨੂੰ, ਪਰਮਾਤਮਾ ਨੂੰ ਵੀ ਨਹੀਂ ਆਪਾਂ ਦੋਸ਼ ਦੇ ਸਕਦੇ, ਉਹਨੇ ਆਪਣੀ ਲਾਈਫ ਵੀ ਇੱਦਾਂ ਬਣਾਈ ਸੀ, ਹਰ ਵਕਤ ਦੁਖੀ ਰਹਿਣਾ, ਦੁੱਖ ਦੀਆਂ ਹੀ ਗੱਲਾਂ ਕਰਨੀਆਂ। ਕੈਨੇਡਾ ਜਾ ਕੇ ਵੀ ਉਹਨੇ ਰੋਈ ਜਾਣਾ, ਰੋਈ ਜਾਣਾ ਹਰੇਕ ਗੱਲ 'ਤੇ। ਅਤੇ ਮਤਲਬ ਕਿ ਥੋੜ੍ਹੀ ਜਿਹੀ ਮੇਰੇ ਨਾਲ ਗੱਲ ਕਰਕੇ ਫਿਰ ਉਹਨੂੰ ਕਹਿਣਾ, ਦੀਦੀ ਮੈਂ ਹੁਣ ਠੀਕ ਆ, ਹੈ ਨਾ, ਹੁਣ ਮੈਨੂੰ ਵਧੀਆ ਲੱਗਦਾ ਤੁਹਾਡੇ ਨਾਲ ਗੱਲ ਕਰਕੇ। ਇੱਦਾਂ ਕਰ ਕਰਕੇ ਤਾਂ ਮੈਂ ਬੜਾ, ਹੈ ਨਾ, ਜਦੋਂ ਵੀ ਫੋਨ 'ਤੇ ਗੱਲ ਕਰਨੀ ਤਾਂ ਉਹਨੇ ਰੋਂਦੀ ਨੇ ਕਰਨਾ, ਮੇਰਾ ਆਹ ਨਹੀਂ ਬਣਿਆ, ਸਾਡਾ ਆਹ ਨਹੀਂ ਬਣਿਆ, ਅਸੀਂ ਇੱਦਾਂ ਹੋ ਗਿਆ, ਆਹ ਹੋ ਗਿਆ, ਸਾਡੇ ਇੰਨੇ ਪੈਸੇ ਖਰਾਬ ਹੋ ਗਏ, ਇੱਦਾਂ ਹੋ ਗਏ। ਦੇਖੋ ਜੀ, ਇਹ ਤਾਂ ਸਾਡੀ ਜ਼ਿੰਦਗੀ ਦੀ ਆ ਇੱਕ ਸੱਚਾਈ ਆ। ਸਾਡੀ ਜ਼ਿੰਦਗੀ ਦੇ ਵਿੱਚ ਜਿਹੜਾ ਕੁਛ ਆ ਨਾ ਚੱਲ ਰਿਹਾ, ਨੋਰਮਲ ਇਹ ਲਾਈਫ ਹਰ ਇੱਕ ਦੀ ਇੱਦਾਂ ਹੀ ਹੁੰਦੀ ਆ, ਕਦੀ ਘਾਟਾ ਕਦੀ ਵਾਧਾ ਜਾਂ ਕੋਈ ਦੁੱਖ ਸੁੱਖ, ਹੈ ਨਾ, ਇਹਨੂੰ ਤਾਂ ਜ਼ਿੰਦਗੀ ਕਹਿੰਦੇ ਆ। ਹੋਰ ਜ਼ਿੰਦਗੀ ਹੁੰਦੀ ਕੀ ਆ, ਹੈ ਨਾ? ਹੋਰ ਤਾਂ ਕੁਛ ਵੀ ਨਹੀਂ ਹੁੰਦਾ ਲਾਈਫ ਦੇ ਵਿੱਚ। ਅਤੇ ਲਾਈਫ ਇਹਨੂੰ ਹੀ ਕਹਿੰਦੇ ਆ। ਹਰੇਕ ਦੀ ਲਾਈਫ ਦੇ ਵਿੱਚ, ਚਾਹੇ ਕੋਈ ਵੱਡਾ ਛੋਟਾ ਅਮੀਰ ਗਰੀਬ, ਸਾਰਿਆਂ ਦੀ ਜ਼ਿੰਦਗੀ ਦੇ ਵਿੱਚ ਇਸ ਤਰ੍ਹਾਂ ਦੀਆਂ ਚੀਜ਼ਾਂ ਆਉਂਦੀਆਂ ਨੇ। ਪਰ ਜਦੋਂ ਅਸੀਂ, ਹੈ ਨਾ, ਖੁਦ ਹੀ ਆਪਣੇ ਆਪ ਨੂੰ, ਹੈ ਨਾ, ਉਸ ਲਾਈਨ ਦੇ ਵਿੱਚ ਲੈ ਕੇ ਜਾਣ ਲੱਗ ਜਾਂਦੇ। ਮੈਂ ਤੁਹਾਨੂੰ ਦੱਸਿਆ ਨਾ ਆਪਣੀਆਂ ਕਈ ਵੀਡੀਓਜ਼ ਦੇ ਵਿੱਚ ਵੀ ਜਦੋਂ ਤੁਸੀਂ ਆਪਣੀ ਜ਼ਿੰਦਗੀ ਨੂੰ, ਹੈ ਨਾ, ਨਾ ਪੱਖੀ ਚੀਜ਼ਾਂ ਵੱਲ ਲੈ ਕੇ ਜਾਣ ਲੱਗ ਜਾਂਦੇ ਹੋ ਤਾਂ ਤੁਹਾਡੇ ਹਰ ਕੰਮ ਦੇ ਵਿੱਚ ਨਾ ਹੋਣ ਲੱਗ ਜਾਂਦੀ ਆ ਆਟੋਮੈਟਿਕਲੀ। ਤੁਹਾਡਾ ਉਹ ਔਰਾ ਬਣ ਜਾਂਦਾ, ਯੂਨੀਵਰਸ ਪਰਮਾਤਮਾ ਤੱਕ ਤੁਹਾਡੀ ਉਹ ਚੀਜ਼ ਪਹੁੰਚਦੀ ਆ। ਤੁਸੀਂ ਪਰਮਾਤਮਾ ਨੂੰ ਜਿੱਦਾਂ ਦੀ ਚੀਜ਼ ਦਓਗੇ, ਪਰਮਾਤਮਾ ਨੇ ਤਥਾਸਤੂ ਕਹਿ ਕੇ ਤੁਹਾਨੂੰ ਉਹ ਚੀਜ਼ ਵਾਪਸ ਕਰ ਦੇਣੀ ਆ ਵੀ ਠੀਕ ਆ ਵੀ ਤੈਨੂੰ ਇੱਦਾਂ ਚਾਹੀਦੀ ਆ ਲਾਈਫ, ਤੈਨੂੰ ਆਹੀ ਚਾਹੀਦੀ ਹੈ, ਤੂੰ ਹਰ ਵਕਤ ਆਹੀ ਸੋਚਦਾ ਰਹਿੰਦਾ, ਹੈ ਨਾ। ਤਾਂ ਹੀ ਕਹਿੰਦੇ ਹੁੰਦੇ ਆ ਨਾ ਵੀ ਕਰਮ ਚੰਗੇ ਕਰੋ, ਵਧੀਆ ਕਰੋ, ਚੰਗੀ ਸੋਚ ਰੱਖੋ। ਅਤੇ ਉਹ ਇੱਦਾਂ ਕਰਦੇ ਕਰਦੇ ਮੈਂ ਤੁਹਾਨੂੰ ਦੱਸਦੀ ਹਾਂ ਵੀ ਉਹਨੇ ਆਪਣੀ ਲਾਈਫ ਖੁਦ ਹੀ ਦੁੱਖਾਂ ਨਾਲ ਭਰ ਲਈ ਆਪਣੀ ਸੋਚ ਦੀ ਵਜ੍ਹਾ ਨਾਲ। ਮਤਲਬ ਇੰਨਾ ਜ਼ਿਆਦਾ ਉਹ ਹਰ ਵਕਤ ਉਹਨੂੰ ਉਹਦੀ ਜਿਹੜੀ ਨੈਗੇਟਿਵ ਥੋਟਸ ਸੀਗੇ, ਨੈਗੇਟਿਵ ਚੀਜ਼ਾਂ ਸੀ, ਉਹਨੂੰ ਹਰ ਵਕਤ ਆਪਣੇ ਵੱਲ ਖਿੱਚੀ ਜਾਂਦੇ ਸੀ। ਉਹ ਚਾਹੁੰਦੇ ਹੋਏ ਵੀ ਉਹਨਾਂ 'ਚੋਂ ਨਿਕਲ ਨਹੀਂ ਸੀ ਸਕਦੀ ਕਿਉਂਕਿ ਉਹਨੇ ਆਪਣੀ ਉਹ ਲਾਈਫ ਖੁਦ ਹੀ ਬਣਾ ਲਈ ਸੀ ਇੱਦਾਂ ਦੀ। ਉਹਦਾ ਹਸਬੈਂਡ ਵੀ ਵਿਚਾਰਾ ਬਹੁਤ ਇੱਦਾਂ ਰਹਿੰਦਾ ਸੀ ਦੁਖੀ ਵੀ ਹੁਣ ਕਿੱਦਾਂ ਕਰਾਂ, ਕੀ ਕਰਾਂ। ਇਸ ਤਰ੍ਹਾਂ ਕਰਦੇ ਜੀ ਉਹ ਇੱਕ ਵਾਰੀ ਇੰਡੀਆ ਵਿਆਹ ਆਏ, ਬੜੇ ਬੱਚੇ ਵੀ ਨਾਲ ਆਏ, ਬੱਚਾ ਵੱਡਾ ਹੋ ਗਿਆ ਅਤੇ ਉਹ ਗੱਡੀ ਚਲਾ ਰਿਹਾ ਸੀਗਾ। ਉਸ ਟਾਈਮ ਮੇਰੀ ਤਾਂ ਉਹਦੇ ਨਾਲ ਗੱਲ ਨਹੀਂ ਹੋਈ, ਲੇਕਿਨ ਕੀ ਹੋਇਆ ਕਿ ਦੇਖੋ ਜੀ ਲਾਈਫ ਉਹਨੂੰ ਕਿੱਥੇ ਤੱਕ ਲੈ ਗਈ। ਉਹ ਹਰ ਵਕਤ ਕਹਿੰਦੀ ਹੁੰਦੀ ਸੀ ਮੈਨੂੰ ਇੱਦਾਂ ਲੱਗਦਾ, ਡਰ ਲੱਗਦਾ ਦੀਦੀ ਮੈਂ ਮਰ ਜਾਣਾ, ਮੈਨੂੰ ਐਂ ਨਾ ਹੋ ਜਾਵੇ, ਮੈਨੂੰ ਉਹ ਨਾ ਹੋ ਜਾਵੇ। ਮਤਲਬ ਨੈਗੇਟਿਵ ਚੀਜ਼ਾਂ ਦੇ ਕਰਕੇ ਇੱਕ ਦਿਨ ਉੱਥੇ ਉਹਨਾਂ ਦਾ ਐਕਸੀਡੈਂਟ ਹੋ ਗਿਆ। ਉਹ ਦੋ ਹੀ ਬੇਟੇ, ਉਹਦੇ ਹਸਬੈਂਡ ਅਤੇ ਉਹ ਆਪ ਗੱਡੀ ਦੇ ਵਿੱਚ ਸੀਗੇ, ਉਹਦਾ ਬੇਟਾ ਗੱਡੀ ਚਲਾਉਂਦਾ ਸੀ। ਲੇਕਿਨ ਕੀ ਹੋਇਆ ਕਿ ਬਾਕੀ ਸਾਰੇ ਬਚ ਗਏ, ਉਹ ਇਕੱਲੀ ਦੀ ਡੈਥ ਹੋ ਗਈ। ਔਰ ਯੰਗ ਸੀ ਏਜ, ਹਜੇ ਕੁਛ ਵੀ ਨਹੀਂ ਸੀ ਉਹਨੇ ਉਮਰ ਹੰਢਾਈ। ਪਰ ਜਦੋਂ ਦੀ ਮੈਂ ਉਹਨੂੰ ਮਿਲੀ ਸੀ, ਮੈਂ ਦੇਖਿਆ ਸੀ ਵੀ ਹਰ ਵਕਤ ਉਹਦੀ ਸੋਚ ਨੈਗੇਟਿਵ ਹੀ ਰਹਿੰਦੀ ਸੀ। ਮੇਰਾ ਜੀ ਤੁਹਾਨੂੰ ਇਹ ਗੱਲ ਦੱਸਣ ਦਾ ਮਤਲਬ ਇਹ ਸੀਗਾ ਕਿ ਵੀ ਜਾਣਾ ਤਾਂ ਸਾਰਿਆਂ ਨੇ, ਐ ਨਹੀਂ ਹੁੰਦਾ ਹੈਗਾ ਕਿ ਸਮਾਂ, ਮੌਤ ਸਭ ਕੁਛ ਤੈਅ ਹੁੰਦਾ, ਲੇਕਿਨ ਜਿਹੜੀ ਜ਼ਿੰਦਗੀ ਸਾਨੂੰ ਪਰਮਾਤਮਾ ਨੇ ਦਿੱਤੀ ਆ ਉਹਦੇ ਵਿੱਚ ਉਸ ਟਾਈਮ ਦੇ ਵਿੱਚ ਸਾਨੂੰ ਹਮੇਸ਼ਾ ਹੀ ਪੋਜ਼ੀਟਿਵ ਥੋਟਸ ਰੱਖਣੀਆਂ ਚਾਹੀਦੀਆਂ ਨੇ। ਅਗਰ ਤੁਹਾਡੀ ਲਾਈਫ ਦੇ ਵਿੱਚ ਕੋਈ ਨੈਗੇਟਿਵ ਚੀਜ਼ਾਂ ਆ ਵੀ ਰਹੀਆਂ ਨੇ, ਤੁਹਾਡੇ ਮਾਇੰਡ ਦੇ ਵਿੱਚ ਆ ਵੀ ਰਹੀਆਂ ਨੇ, ਤਾਂ ਵੀ ਉਹਨਾਂ ਨੂੰ ਪੋਜ਼ੀਟਿਵ ਸਾਈਡ ਲੈ ਕੇ ਜਾਣਾ ਤੁਹਾਡਾ ਆਪਣਾ ਫਰਜ਼ ਬਣਦਾ, ਹੈ ਨਾ। ਅਤੇ ਇਹ ਤੁਹਾਡੀ ਜ਼ਿੰਦਗੀ ਹੈ, ਇਹਨੂੰ ਤੁਸੀਂ ਕਿੱਧਰ ਨੂੰ ਲੈ ਕੇ ਜਾਣਾ, ਕਿਵੇਂ ਲੈ ਕੇ ਜਾਣਾ, ਇਹ ਤੁਹਾਡੇ 'ਤੇ ਡਿਪੈਂਡ ਆ। ਇਸ ਲਈ ਜੀ ਮੈਂ ਤੁਹਾਨੂੰ ਮੇਰਾ ਤਾਂ ਬਸ ਇਹੀ ਕਹਿਣਾ ਹੁੰਦਾ ਕਿ ਆਪਣੇ ਆਪ ਨੂੰ ਪੋਜ਼ੀਟਿਵ ਔਰਾ ਰੱਖੋ ਹਮੇਸ਼ਾ ਹੀ ਆਪਣਾ, ਨੈਗੇਟਿਵ ਨਾ ਰੱਖੋ। ਦੁੱਖ ਹੁੰਦੇ ਆ ਦਿਲ ਦੇ ਵਿੱਚ ਹਰੇਕ ਇਨਸਾਨ ਦੇ, ਲੇਕਿਨ ਉਹਨਾਂ ਨੂੰ ਇੰਨਾ ਵੀ ਹਾਵੀ ਨਾ ਹੋਣ ਦੇਵੋ ਕਿ ਤੁਹਾਡੀ ਸਾਰੀ ਜ਼ਿੰਦਗੀ ਹੀ ਦੁੱਖਾਂ ਨਾਲ ਭਰ ਜਾਵੇ, ਹੈ ਨਾ। ਅਤੇ ਹਾਂਜੀ, ਆਪਾਂ ਦੇਖੋ ਜਿਹੜੀ ਜ਼ਿੰਦਗੀ ਆ ਇਹ ਪਰਮਾਤਮਾ ਦੇ ਹੱਥ ਵੱਸ ਆ, ਇਹ ਕਿਸੇ ਦੇ ਹੱਥ ਵੱਸ ਨਹੀਂ ਹੈਗੀ। ਲੇਕਿਨ ਪਰਮਾਤਮਾ ਨੇ ਇਹਨੂੰ ਸੋਹਣੀ ਬਣਾਉਣ ਲਈ ਸਾਨੂੰ ਬਹੁਤ ਕੁਛ ਦਿੱਤਾ, ਹੈ ਨਾ। ਸਾਨੂੰ ਦਿਮਾਗ ਸੋਚਣ ਲਈ ਦਿੱਤਾ, ਅੱਖਾਂ ਦੇਖਣ ਲਈ ਦਿੱਤੀਆਂ ਨੇ, ਕੰਨ ਸੁਣਨ ਲਈ ਦਿੱਤੇ ਆ, ਹੈ ਨਾ। ਅਤੇ ਇਸ ਲਈ ਜੀ ਪਰਮਾਤਮਾ ਨੇ ਹੱਥ ਜਿਹੜੇ ਸਾਨੂੰ ਦਿੱਤੇ ਆ, ਕੰਮ ਕਰਨ ਨੂੰ ਦਿੱਤੇ ਆ, ਚੰਗੇ ਕਰਮ ਕਰਨ ਨੂੰ ਦਿੱਤੇ ਆ, ਹੈ ਨਾ। ਇਸ ਲਈ ਆਪਾਂ ਇਹ ਨਹੀਂ ਕਹਿ ਸਕਦੇ ਹੈਗੇ ਵੀ ਅਸੀਂ ਕੁਛ ਵੀ ਨਾ ਸੋਚੀਏ, ਕੁਛ ਵੀ ਨਾ ਕਰੀਏ, ਪਰ ਆਪਣੀ ਸੋਚ ਆ ਜਿਹੜੀ ਉਹਨੂੰ ਹਮੇਸ਼ਾ ਹੀ ਪੋਜ਼ੀਟਿਵ ਰੱਖਣਾ ਚਾਹੀਦਾ। ਉਹ ਕਹਿੰਦੇ ਆ ਨਾ, ਪੂਰੇ ਦਿੱਤੇ ਆ ਗਿਣ ਕੇ ਰੱਬ ਦਾਣੇ, ਨਾ ਘੱਟ ਖਾਣੇ ਨਾ ਵੱਧ ਖਾਣੇ, ਨਾਲੇ ਸਾਹ ਵੀ ਮਿਲੇ ਆ ਗਿਣਤੀਆਂ ਦੇ, ਨਾ ਵੱਧ ਆਣੇ ਨਾ ਘੱਟ ਆਣੇ। ਹੈ ਆਖਰੀ ਸਮਾਂ ਤੇ ਜਗ੍ਹਾ ਕਿਹੜੀ, ਨਾ ਤੂੰ ਜਾਣੇ ਨਾ ਜੱਗ ਜਾਣੇ, ਜਿਹੜੇ ਜਿਸਮ ਦਾ ਬੰਦਿਆ ਮਾਣ ਕਰਦਾ, ਸੜ ਮਾਸ ਜਾਣਾ ਰੁੜ ਹੱਡ ਜਾਣੇ। ਦੇਖੋ ਜੀ, ਇਹ ਸੱਚਾਈ ਆ ਜ਼ਿੰਦਗੀ ਦੀ, ਇਹੀ ਜ਼ਿੰਦਗੀ ਆ, ਇਹੀ ਜ਼ਿੰਦਗੀ ਦੀ ਸੱਚਾਈ ਆ। ਇਸ ਲਈ ਹਮੇਸ਼ਾ ਹੀ ਜੋ ਪਰਮਾਤਮਾ ਨੇ ਤੁਹਾਨੂੰ ਸਮਾਂ ਦਿੱਤਾ, ਜੋ ਟਾਈਮ ਦਿੱਤਾ, ਜੋ ਜ਼ਿੰਦਗੀ ਦਿੱਤੀ ਆ, ਉਹਨੂੰ ਚੰਗੇ ਤਰੀਕੇ ਨਾਲ ਖੁਸ਼ ਰਹਿ ਕੇ ਉਸ ਨੂੰ ਸਮੇਂ ਨੂੰ ਬਿਤਾਓ, ਆਪਣਿਆਂ ਦੇ ਨਾਲ ਖੁਸ਼ ਰਹੋ, ਚੰਗੀ ਸੋਚ ਰੱਖੋ, ਪੋਜ਼ੀਟਿਵ ਸੋਚ ਰੱਖੋ। ਦੇਖੋ ਤੁਹਾਡੀ ਜ਼ਿੰਦਗੀ ਦੇ ਵਿੱਚ ਵੀ ਸਭ ਕੁਛ ਪੋਜ਼ੀਟਿਵ ਹੀ ਹੋਣ ਲੱਗ ਜੂਗਾ ਜੀ। ਸਤਿ ਸ੍ਰੀ ਅਕਾਲ ਜੀ। ਅਗਰ ਤੁਹਾਨੂੰ ਮੇਰੇ ਵਿਚਾਰ, ਮੇਰੀਆਂ ਗੱਲਾਂ ਵਧੀਆ ਲੱਗਦੀਆਂ ਹੋਣ ਤਾਂ please like, share and subscribe my channel. Thank you ਜੀ।